ਆਓ ਤਾੜੀ, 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 ਤਾੜੀ।
ਉਹ ਵੱਡਾ ਮੱਲ ਫੜਾ।
ਮੈਂ ਬਾਹਰ
ਦੂਜੇ ਪਾਸੇ ਸੁੱਖਾ ਭੱਜ ਜਾਣਾ ਇਹਨੇ ਮੈਨੂੰ ਲੱਗਦਾ।
ਇੱਧਰ, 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 ਇੱਧਰ।
ਐਕਸ਼ਨ।
kabaddi, kabaddi.
ਓਏ ਇੱਥੇ।
ਓਏ ਦੁੱਲਾ, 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 ਦੁੱਲਾ।
ਸਿਮਰਨ ਆਸਟ੍ਰੇਲੀਆ ਅਵਤਾਰ, ਸਾਡੇ ਵੀਰ ਦੇ ਭਤੀਜੇ ਲਾਈਵ ਜੁੜੇ ਨੇ, ਵੱਡਾ ਧੰਨਵਾਦ ਆ। ਪਹਿਲੀ kabaddi ਕਹਿੰਦੇ ਮਾਝੇ ਦਾ ਮਝੈਲ ਮਿੱਤਰੋ ਪਾਉਣ ਦੇ ਲਈ ਕਹਿੰਦੇ ਅੱਗੇ ਨੂੰ ਵਧਿਆ ਹੋਇਆ।
ਏ ਪਹਿਲੀ, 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 ਮਲਕੀਤ, ਮਲਕੀਤ, ਮਲਕੀਤ। ਓ ਬੱਲੇ, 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 kabaddi, kabaddi, kabaddi. ਓ ਤਾੜੀ, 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 ਤਾੜੀ।
ਉਹ ਵੱਡਾ ਮੱਲ ਫੜ ਲਿਆ, ਤਾੜੀ ਤੇ ਬਣਦੀ ਹੈ, ਤਾੜੀ ਤੇ ਬਣਦੀ ਹੈ। ਮੈਂ ਪਹਿਲਾਂ ਦੱਸਿਆ ਵੀ ਆਹ ਮੈਚ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਆਹ ਮੈਚ ਦੇ ਵਿੱਚ ਕਹਿੰਦੇ ਕੁਝ ਵੀ ਹੋ ਸਕਦਾ ਹੈ। ਅਗਲੀ kabaddi.
ਲਓ ਸਾਹਮਣੇ ਸੁੱਖਾ ਬਨੂੜ ਵਾਲਾ, ਕਾਕਾ ਸਰਪੰਚ USA ਵਾਲਾ, ਜਿੰਮੀ ਕੁੱਥੇ ਖੜੀ ਤੇ ਮਨਦੀਪ USA, ਗੁਰੀਨਾਥ ਆਹ ਟੀਮ ਦੇ ਸਪਾਂਸਰ ਨੇ।
ਉਧਰ ਮਾਨ ਸਾਡਾ ਖੇੜੀ ਗਰੁੱਪ ਵਾਲੇ ਵੀਰ ਕਹਿੰਦੇ ਦਿੱਤਾ 500 ਰੁਪਇਆ ਦੁੱਲੇ ਦੇ ਲਈ ਜਸਵਿੰਦਰ ਸਿੰਘ ਜੀ ਲੰਬੜਦਾਰ ਨੈਣ ਮਾਜਰੀ ਵੱਲੋਂ ਪੁੱਜਦਾ ਹੋ ਗਿਆ। ਇਹ ਮਾਇਆ ਜ਼ਰੂਰ ਫੜ ਕੇ ਲੈ ਜਿਓ। ਲਓ ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਕਹਿੰਦੇ ਜੱਫਿਆਂ ਤੇ ਮੁੱਕਣੀ ਆ।
ਕਾਲਾ ਢੇਲਪੁਰੀਆ ਜਿੰਨੇ ਜੱਫੇ ਲਾਊਗਾ, ਉਹਨੇ 5-500 ਦੇਣੇ ਐ।
ਉਹਨੇ 5-500, ਚਿਰਾਗਦੀਨ ਦੇ ਦੋ ਜੱਫੇ 1100 ਦੇ। ਇਹ ਸਾਡੇ ਵੀਰ ਨੇ ਕਹਿੰਦੇ ਗੌਰਵ ਚੈੜੀਆਂ, ਪ੍ਰਦੀਪ ਕੈਨੇਡਾ, ਦਰਸ਼ਨ ਗਰੀਬ ਬਹਾਦਰ USA, ਢੋਲਾ USA, Dinesh Kuwait ਵਾਲਿਆਂ ਵੱਲੋਂ ਦੋ ਜੱਫੇ 1100 ਦੇ। ਉਧਰ ਚਿਰਾਗਦੀਨ ਦੇ ਫੇਰ 1100 ਹੋਰ ਲੱਗ ਗਿਆ। ਕਰਨ ਮਾਲ ਇੰਗਲੈਂਡ ਵੱਲੋਂ, ਜੋਤ ਸੰਗਤਪੁਰਾ, ਰਵੀ ਇਟਲੀ ਵੱਲੋਂ 2200 ਦੇ ਦੋ। ਚਿਰਾਗਦੀਨ ਦੀ ਟੱਕਰ, ਆਹ ਟੱਕਰ, ਆਹ ਚੱਕਰ, ਦੁਨੀਆ ਨੇ ਕੱਟ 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 ਕੇ।
ਏ, ਏ, ਆਓ ਸੁੱਖਾ ਭੱਜ ਗਿਆ, ਸੁੱਖਾ ਭੱਜ ਗਿਆ। ਮਾਹਲ ਫੈਮਿਲੀ ਮਾਨਖੇੜੀ ਦਾ ਬਹੁਤ ਵੱਡਾ ਯੋਗਦਾਨ ਹੈ, ਬਹੁਤ ਬਹੁਤ ਧੰਨਵਾਦ ਹੈ ਮਾਹਲ ਫੈਮਿਲੀ ਦਾ। ਇੰਦਰਜੀਤ ਬੰਨੀ ਸਮਾਣੇ ਵਾਲਾ ਆ ਗਿਆ। ਬਾਈ ਬਹਿ ਜਾਓ, ਮੈਂ ਤੁਹਾਡੇ ਕੋਲੇ ਖੜ ਜੰਨਾ। ਲਓ ਸਾਹਮਣੇ ਪੈਂਦੀ ਰੇਡ ਹੈ ਬਿੱਲਿਆ, ਕਾਢੋ ਕਰੰਟ ਗੱਭਰੂਆ, ਕਾਢੋ ਕਰੰਟ ਗੱਭਰੂਆ। ਇਹ ਸਾਹਮਣੇ ਬਿੱਲਾ ਤੇ ਇੰਦਰਜੀਤ ਸਿੰਘ ਬੰਨੀ ਹੈ ਸਮਾਣੇ ਵਾਲਾ।
ਸਿਰਾ।
ਮੈਚ ਸਿਰੇ ਦਾ ਜੱਸਿਆ, ਮੈਚ ਸਿਰੇ ਦਾ।
ਉਹ ਸੁੱਖਾ ਆ ਗਿਆ, ਸੁੱਖਾ ਆ ਗਿਆ ਕਹਿੰਦੇ ਬਨੂੜ ਦੀ ਧਰਤੀ ਦਾ। ਇੱਕ ਕੰਨੀ ਤੇ ਕਹਿੰਦੇ ਹੈਰੀ ਧੁਲੇਤੇ ਵਾਲਾ, ਪਰ ਉਧਰ ਡਬਲ ਟੱਚ, ਜਿੱਧਰੋਂ ਮੁੰਡਾ ਆ ਉਧਰ ਨੱਚਦਾ ਜਾਂਦਾ। ਇਹਦੇ ਲਈ ਇੱਕ ਤਾੜੀ। ਦੁਨੀਆ ਖੁਸ਼ ਹੈ। ਆਹ ਮੈਚ ਨੇ ਕਹਿੰਦੇ ਦੁੱਖ ਤੋੜਤੇ, ਆਹ ਮੈਚ ਨੇ।
ਆਹ ਦੁੱਖ ਤੋੜਤੇ, ਦੁੱਖ ਤੋੜਤੇ ਕਾਲੇ ਤੇ ਪਾਲੀ ਦੇ ਜੱਫਿਆਂ ਤੇ। ਮਾਹਲ ਫੈਮਿਲੀ ਮਾਨਖੇੜੀ, ਜੱਦੀ ਪਿੰਡ ਚੈੜੀਆਂ ਵੀਰਾਂ ਦਾ। ਲਓ ਸਾਹਮਣੇ ਗੋਰੇ ਦੀ ਰੇਡ ਆ, ਆ ਬਿੱਲਾ, ਬਿੱਲਾ ਬਨੂੜ ਵਾਲਾ ਸਾਹਮਣੇ ਲੱਗਦਾ ਜ਼ੋਰ। ਓ ਬੱਲੇ ਬੱਲੇ kabaddi.
ਸਵਾਲ kabaddi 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 ਆ ਗਿਆ kabaddi ਪਾਉਣ ਦੇ ਲਈ। ਉਧਰ ਸਾਡਾ ਵੀਰ ਧੋਨੀ ਸੰਗਤਪੁਰਾ, ਹੈਪੀ ਕਿਸ਼ਨਪੁਰਾ,
ਵੀਰ ਜੀ ਯਾਰ ਬਹਿ ਜਾਓ।
ਪੱਪੂ ਕਿਸ਼ਨਪੁਰਾ, ਵੱਡਾ ਧੰਨਵਾਦ।
ਪੰਜਾਬ
ਲਓ ਸਾਹਮਣੇ, ਆਓ ਸਾਹਮਣੇ ਕਹਿੰਦੇ ਹੈਰੀ ਧੁਲੇਤੇ ਵਾਲਾ ਤੇ ਦੂਜੇ ਪਾਸੇ ਸੁੱਖਾ ਭੱਜ ਜਾਣਾ ਇਹਨੇ ਮੈਨੂੰ ਲੱਗਦਾ।
ਮੈਂ ਬਾਹਰ ਆ ਜਾਣਾ। ਇੱਧਰ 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 ਇੱਧਰ।
ਨੱਚੂ ਐਕਸ਼ਨ ਐਕਸ਼ਨ
ਬੰਬ ਕਿੱਲ ਕੋਕਾ ਆਤੋ ਆਉ ਸਰਾਓ ਗੱਭਰੂਆ, ਸਰਾਓ ਗੱਭਰੂਆ। ਜੱਸਾ ਥੋੜਾ ਮੈਚ ਤੇ ਵੀ ਫੋਕਸ ਰੱਖ। ਲਾਓ ਸਾਹਮਣੇ ਗੋਰਾ, ਰੇਡ ਪੈ ਰਹੀ ਹੈ। ਬਨੀ ਸਮਾਣੇ ਦੀਆਂ ਤਿੰਨ ਰੇਡਾਂ ਅਗਲੀਆਂ ਮਹਾਨ ਫੈਮਿਲੀ ਵੱਲੋਂ 1000 ਦੀਆਂ।
ਹੋ ਕਹਿੰਦੇ ਗੋਰਾ।
ਬਨੀ ਸਮਾਣੇ ਦੀਆਂ ਤਿੰਨ ਰੇਡਾਂ, ਪ੍ਰੀਤ ਤੇ ਗੋਰਾ, ਪ੍ਰੀਤ ਤੇ ਗੋਰਾ, ਲੱਗਦਾ ਜ਼ੋਰ ਜ਼ੋਰ ਜ਼ੋਰ। ਇਹ kabaddi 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 ਆਓ।
ਅੱਜ ਚੈੜੀਆਂ ਦੀ ਧਰਤੀ ਤੇ ਭੰਗੜੇ ਪੈਂਦੇ ਨੇ, ਪਰਸੋਂ ਨੂੰ ਕਹਿੰਦੇ ਸਿੱਲ ਦੇ ਵਿੱਚ ਅੱਗ ਨਿਕਲਣੀ ਹੈ। ਜੇ ਫੜਨਾ ਚਿਰਾਗਦੀਨ ਮਾਮੂ ਮੋਰੀਏ ਨੂੰ ਫੜ, ਕਿਉਂਕਿ ਮੈਚ ਹੱਥੋਂ ਨਿਕਲਦਾ ਜਾਂਦਾ। ਚਿਰਾਗਦੀਨ ਮਈਆਂ ਵਾਲੇ ਦੀ ਧਰਤੀ ਦਾ, ਪਰ ਦੂਜੇ ਪਾਸੇ ਮਾਮੂਪੁਰੀਆ ਉਹ ਨਵਾਂ ਨਵਾਂ ਉੱਠਿਆ ਉੱਠਿਆ ਕਹਿੰਦੇ ਤੂਫਾਨ ਬਣ ਕੇ ਆਓ ਜਾਂਦਾ ਆਓ ਜਾਂਦਾ। ਪਰ ਦੂਜੇ ਪਾਸੇ ਸਵਾ ਓ ਇੱਥੇ ਰੱਖ।
ਏ ਬੱਲੇ ਬੱਲੇ ਬੱਲੇ, kabaddi kabaddi. ਏ ਦੁੱਲਾ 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 ਹੋ ਗਈ।
ਜੇ ਸਵਾਰ ਸਾਰਾ ਲਲਕਾਰਾ ਮਾਰ ਕੇ ਦੱਸੇ, ਦੁਨੀਆ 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 ਕਹਿੰਦੇ ਭੰਗੜੇ ਪਾਉਂਦੀ ਹੈ।
ਦੁੱਲਾ ਦੁੱਲਾ, ਦੁਨੀਆ ਖੁਸ਼ ਹੈ ਜੱਸਿਆ, ਦੁਨੀਆ ਖੁਸ਼ ਹੈ। ਇੱਧਰ ਇੱਧਰ ਇੱਧਰ, ਬਿੱਲਾ ਤੇ ਬਣੀ, ਬਿੱਲਾ ਤੇ ਬਣੀ। ਓ ਬੱਲੇ ਬੱਲੇ ਬੱਲੇ।
ਸਵਾਰ ਉਹ ਦਰਸ਼ਕ ਵੀਰੋ ਆਇਆਂ ਦਾ ਮੁੱਲ ਮੁੜ ਗਿਆ ਤੇ ਇੱਕ ਵਾਰੀ ਲਲਕਾਰਾ ਵੱਡਾ ਸਾਰਾ
ਗੁਰਮੀਤ ਸਿੰਘ ਜੀ ਸਾਡੇ ਲਾਈਵ ਜੁੜੇ ਹੋਏ ਆ ਕੈਨੇਡਾ ਤੋਂ, ਸਰਦਾਰ ਗੁਰਮੀਤ ਸਿੰਘ ਜੀ।
ਬਾਈ ਬਣ ਕੇ ਯਾਰ। ਲਓ ਸੁੱਖਾ ਫੇਰ ਅੱਗੇ ਨੂੰ ਕਹਿੰਦੇ ਵੱਧ ਚੁੱਕਿਆ। ਹੁਣ ਚਾਰ ਜਾਫੀ ਨੇ ਚੈੜੀਆਂ ਪਿੰਡ ਦੀ ਟੀਮ ਕਹਿੰਦੇ ਅੱਜ ਵੱਡੇ ਬਜਟ ਦੀ ਬਹਾਦਰ USA ਨੇ ਬਣਾਈ ਹੈ। ਪਰ ਦੂਜੇ ਪਾਸੇ ਹੈਰੀ ਧੁਲੇਤੇ ਵਾਲਾ ਇਹ ਨੱਚੂ, ਇਹ ਇੱਥੇ ਰੱਖ, ਇਹ ਇੱਥੇ ਰੱਖ,
ਓ ਬਾਈ ਬਨੂੜ ਵਾਲੇ ਮੁੰਡਿਆਂ ਦੀ ਖੇਡ ਕਿੱਦਾਂ ਲੱਗੀ?
ਚਿੱਤ ਖੁਸ਼।
ਜਵਾਨੀ ਲੁੱਡੀਆਂ ਪਾਉਂਦੀ ਫਿਰਦੀ ਐ। ਸਾਹਮਣੇ ਸਾਹਮਣੇ ਹੋਇਆ ਸੁੱਖਾ ਬਨੂੜ ਵਾਲਾ, ਰੇਡ ਪੈ ਰਹੀ ਐ। ਜਾਫੀ ਤਿੰਨ, ਹੈਰੀ ਧੁਲੇਤੇ ਦਾ, ਪਾਲੀ ਚੈੜੀਆਂ ਦਾ ਤੇ ਨਾਲ ਚਿਰਾਗ ਦਿਨ ਮਈਆਂ ਵਾਲੇ ਪਿੰਡ ਦਾ। ਹੁਣ ਵੇਖਣਾ ਵੀ ਚਿਰਾਗ ਦਿਨ ਤੇ ਸੁੱਖਾ, ਸੁੱਖਾ ਤੇ ਚਿਰਾਗ ਦਿਨ।
ਏ kabaddi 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 kabaddi.
ਏ ਬੱਲੇ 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 ਬੱਲੇ।
ਉਧਰ ਕੀ ਇਸ਼ਾਰਾ, ਮੇਲਾ ਲੁੱਟ ਗਿਆ ਅੱਜ ਸਾਰਾ। ਸੁੱਖਾ ਕਹਿੰਦੇ ਬਨੂੜ ਪਿੰਡ ਵਾਲਾ, ਮੇਲਾ ਲੁੱਟ ਗਿਆ ਸਾਰਾ।
ਓ ਬਾਈ ਉਹ ਸਾਈਡ ਰਹਿ, ਕੈਮਰੇ ਤੋਂ ਸਾਈਡ ਰਹੀਂ ਮੇਰਾ ਵੀਰ ਬਣ ਕੇ।
match ਬੋਲ
ਦੁੱਲਾ, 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 ਚਿਰਾਗ ਦੀਨ, ਉਹ ਕਿਹੜੀ ਗੱਲ ਨੂੰ ਸੱਦਿਆ ਦੱਸ ਦੁਨੀਆ ਨੂੰ। ਧੁਲੇਤੇ ਵਾਲਿਆ, ਕਾਢੋ ਕਰੰਟ, ਕਾਢੋ ਕਰੰਟ, ਕਾਢੋ ਕਰੰਟ। ਦੁੱਲਾ ਤੇ ਹੈਰੀ, ਹੈਰੀ ਤੇ ਦੁੱਲਾ। ਓ ਬੱਲੇ, ਬੱਲੇ, ਬੱਲੇ।
ਸਵਾਲ, kabaddi, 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 kabaddi.
ਓ ਬੱਲੇ, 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 ਬੱਲੇ।
ਓਏ ਆਹ ਕੀ ਬਣ ਗਿਆ? ਸਵਾਲ, ਅੱਤ, ਕੋਕਾ।